ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ, ਭਏ ਸਿੰਧ ਭਵ ਪਾਰ, ਭਏ ਸਿੰਧ ਭਵ ਪਾਰ। ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ, ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ, ਜਿਤੇ ਅਸਰ ਤੇ ਨਮਸਕਾਰ ਤੇ, ਜਿਤੇ ਅਸਰ ਤੇ ਨਮਸਕਾਰ ਤੇ, ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ। ਦਰ ਗਲੀ ਗਲੀ ਤੇਰੀ ਆਓ। ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ। ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ, ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ, ਜਿਤੇ ਅਸਰ ਤੇ ਨਮਸਕਾਰ ਤੇ, ਜਿਤੇ ਅਸਰ ਤੇ ਨਮਸਕਾਰ ਤੇ, ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ, ਜਿਤੇ ਸ਼ਸਤਰ ਨਾਮ ਨਮਸਕਾਰ ਤਾਮੰ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਕਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ, ਕਬਹੂ ਨ ਛਾਡੈ।
ਮੈਂ ਥੱਕ ਗਿਆ ਵਾਂ, ਮੈਂ ਪਹਾੜ ਦੀ ਕੁੰਦਰ ਵੇਖ ਕਰਕੇ ਬਹਿ ਗਿਆ। ਤੇਰੇ ਕੋਲ ਨਾਲੇ ਬੱਚਾ ਹੈ, ਨਾਲੇ ਤੇਰੇ ਕੋਲ ਕੰਬਲ ਹੈ। ਧੀਏ, ਤੈਨੂੰ ਭਾਰ ਨਹੀਂ ਲੱਗਦਾ?
17 ਸਾਲ ਦੀ ਲੜਕੀ ਨੇ ਜਿਹੜੀ ਮਹਾਤਮਾ ਨੂੰ ਗੱਲ ਆਖੀ, ਬਾਬਾ ਜੀ, ਭਾਰ ਉਹਨਾਂ ਚੀਜ਼ਾਂ ਦਾ ਲੱਗਦਾ ਜਿਨ੍ਹਾਂ ਨਾਲ ਪਿਆਰ ਨਾ ਹੋਵੇ, ਭਾਰ ਉਹਨਾਂ ਚੀਜ਼ਾਂ ਦਾ ਲੱਗਦਾ ਜਿਨ੍ਹਾਂ ਦੇ ਨਾਲ ਨੇਹ ਨਾ ਹੋਵੇ। ਇਹ ਮੇਰਾ ਭਰਾ ਹੈ, ਮੇਰੇ ਮੋਢਿਆਂ ਤੇ ਬੈਠਾ, ਤੇ ਭਰਾ ਦਾ ਕਾਹਦਾ ਭਾਰ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੱਥੇ ਪਿਆਰ ਹੋਵੇ ਉੱਥੇ ਭਾਰ ਨਹੀਂ ਲੱਗਦਾ। ਗੁਰੂ ਕੇ ਸਿੱਖੋ, ਫਿਰ ਛੋਟੇ ਫਰਜ਼ੰਦਾਂ ਨੂੰ ਕਿਵੇਂ ਸੂਬੇ ਨੇ ਵੰਗਾਰਿਆ, ਕਿੱਦਾਂ ਦਾ ਭਾਰ ਪਾਇਆ। ਰੰਚਕ ਮਾਤਰ ਵੀ ਉਹਨਾਂ ਰੱਬ ਦੇ ਪਿਆਰਿਆਂ ਦੇ ਮੱਥੇ ਤੇ ਤਿਊੜੀ ਨਹੀਂ ਪਈ। ਮੈਂ ਸੋਚ ਕੇ ਕੁਝ ਹੋਰ ਆਇਆ ਸਾਂ ਵੀ ਕੋਈ ਰੱਬ ਦੇ ਘਰ ਦੀ ਗੱਲ ਕਰਾਂਗਾ, ਹੈ ਤਾਂ ਇਹ ਵੀ ਰੱਬ ਦੇ ਘਰ ਦੀ, ਪਰ ਕੁਦਰਤੀ ਤੌਰ ਤੇ ਜਦੋਂ ਪ੍ਰਕਰਨ ਚੱਲਦਾ ਹੋਵੇ ਨਾ, ਉਹਦੇ ਵਿੱਚੋਂ ਹੀ ਕੁਝ ਕਹਿਣ ਦਾ ਯਤਨ ਕਰਨਾ ਚਾਹੀਦਾ ਹੈ। ਛੋਟੇ ਫਰਜ਼ੰਦ ਦੀ ਗੱਲ ਕੀਤੀ ਤੇ ਛੋਟਾ ਫਰਜ਼ੰਦ ਬਣਦਾ ਕਿਵੇਂ ਹੈ, ਇਹਦੇ ਤੋਂ ਪਹਿਲਾਂ ਵੇਖਣਾ ਪਵੇਗਾ ਵੀ ਜਿਹੜਾ ਏਡਾ ਛੋਟਾ ਬੱਚਾ ਸ਼ਹੀਦ ਹੁੰਦਾ ਹੈ, ਉਹਦੀ ਮਾਂ ਤੇ ਉਹਦੇ ਪਿਓ ਦੇ ਖੁੱਚਾਂ ਦੇ ਥੱਲਿਓਂ ਜ਼ਮੀਨ ਤਾਂ ਨਹੀਂ ਨਿਕਲਦੀ? ਉਹਨਾਂ ਦਾ ਕੀ ਹਾਲ ਹੈ? ਤੁਸੀਂ ਕਿਤੇ ਅਚਲ ਅਟਾਲੇ ਚਲੇ ਜਾਇਓ, ਜਿੱਥੇ ਨਾਨਕ ਨਿਰੰਕਾਰੀ ਦਾ ਦਰਬਾਰ ਬਣਿਆ ਨਾ, ਬਾਹਰਲੇ ਪਾਸੇ ਇੱਕ ਬੇਰੀ ਦਾ ਰੁੱਖ ਹੈ, ਉਹਦੇ ਅਗਾੜੀ ਇੱਕ 12-13 ਫੁੱਟ ਦੀ ਸੜਕ ਹੈ, ਉਹਦੇ ਤੋਂ ਅਗੇਰੇ ਮੁੜ ਕੇ ਜੋਗੀ ਲੋਕਾਂ ਦਾ, ਸਿੱਧ ਲੋਕਾਂ ਦਾ ਇੱਕ ਬਹੁਤ ਵੱਡਾ ਸਰੋਵਰ ਹੈ, ਉਹਨੂੰ ਮੰਨਦੇ ਨੇ ਉਹ। ਜਦੋਂ ਇੱਥੇ ਸ਼ਿਵਰਾਤਰੀ ਦਾ ਮੇਲਾ ਹੋਇਆ, ਨਾਨਕ ਨਿਰੰਕਾਰੀ ਆਏ, 13 ਦਿਨ ਸਿੱਧਾਂ ਦੇ ਨਾਲ ਗੋਸ਼ਟ ਹੋਈ। 13 ਦਿਨਾਂ ਤੋਂ ਬਾਅਦ ਮਛੰਦਰਾ ਨਾਥ ਨੇ
ਆਏ ਨਹੀਂ, ਨੀਹਾਂ ਵਿੱਚ ਖੜ੍ਹੇ ਲਾਲ, ਜ਼ਰਾ ਘਬਰਾਏ ਨਹੀਂ। ਨੀਹਾਂ ਸਿੱਖੀ ਦੇ ਆ ਪਹਿਰੇਦਾਰ, ਲੋਭ ਵਿੱਚ ਆਏ ਨਹੀਂ। ਸੂਬਾ ਕਹਿੰਦਾ ਦਿਆਂਗਾ ਜਗੀਰਾਂ ਹੱਸ ਹੱਸ ਕੇ, ਜੰਗਲਾਂ ਨੂੰ ਛੱਡੋ ਦੇਖੋ ਮਹਿਲਾਂ ਵਿੱਚ ਵਸ ਕੇ, ਜੰਗਲਾਂ ਨੂੰ ਛੱਡੋ ਦੇਖੋ ਮਹਿਲਾਂ ਵਿੱਚ ਵਸ।
ਬੋਲੇ ਸੋ ਨਿਹਾਲ। ਇਹ ਸਨ ਸਾਡੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਗੋਇੰਦਵਾਲ ਤੋਂ, ਗੋਇੰਦਵਾਲ ਸਾਹਿਬ ਤੋਂ ਕਥਾਵਾਚਕ, ਜਿਨ੍ਹਾਂ ਦਾ ਸਵਾਗਤ ਕਰ ਰਹੇ ਹਨ। ਬੋਲੇ ਸੋ ਨਿਹਾਲ। ਬਾਬਾ ਕਨ੍ਹਈਆ ਜੀ, ਬੋਲੇ ਸੋ ਨਿਹਾਲ। ਬਾਬਾ ਮੇਜਰ ਸਿੰਘ ਜੀ ਜਥੇਦਾਰ, ਉਹਨਾਂ ਚਰਨਾਂ ਵਿੱਚ ਬੇਨਤੀ ਹੈ ਕਿ ਆਣ ਕੇ ਸਤਿਗੁਰੂ ਜੀ ਦੇ ਖੁਸ਼ੀਆਂ ਪ੍ਰਾਪਤ ਕਰਨ। ਜਥੇਦਾਰ ਬਾਬਾ ਮੇਜਰ ਸਿੰਘ ਜੀ, ਜੋ ਟਾਹਲੀ ਸਾਹਿਬ ਸੇਵਾ ਨਿਭਾ ਰਹੇ ਹਨ।
ਬੋਲੇ ਸੋ ਨਿਹਾਲ। ਧੰਨਵਾਦ ਫਿਰ ਜੀ ਆਇਆਂ ਨੂੰ, ਇਹਨਾਂ ਮਹਾਂਪੁਰਖਾਂ ਨੂੰ। ਸੋ ਇਸੇ ਤਰ੍ਹਾਂ ਸਤਿਗੁਰੂ ਸਾਨੂੰ ਮੌਕਾ ਦਿੰਦਾ ਰਹੇ ਸੇਵਾ ਕਰਨ ਦਾ, ਅਸੀਂ ਸੰਗਤਾਂ ਦੀਆਂ, ਸਤਿਗੁਰੂ ਜੀ ਦੀਆਂ ਸੇਵਾ ਨਿਭਾਉਂਦੇ ਰਹੀਏ। ਧੰਨਵਾਦ ਨਗਰ ਦਾ, ਜਿਹੜੇ ਸਾਰੇ ਬੜੇ ਪਿਆਰ ਦੇ ਨਾਲ ਜੁੜ ਕੇ ਪੰਡਾਲ ਵਿੱਚ ਬੈਠੇ ਹੋ। ਮਹਾਂਪੁਰਖਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ, ਲੰਗਰ ਪਾਣੀ।